ਕਿ ਪਾਪਾ ਦੀਵ ਸੰਗ ਦੀ ਲੋ ਲਾਇਆ ਤਾਂ ਉਹ ਹਾਜ਼ਰ ਹੋਣਗੇ ਗੁਰਨਾਥ ਸਾਹਿਬ ਦੀ ਜੋਤ ਲਾਵਾਂਗੇ ਉਹ ਹਾਜ਼ਰ ਹੋਣਗੇ ਜਿੱਥੇ ਜਿੱਥੇ ਜੋਤ ਜਗਦੀ ਹੈ ਤਾਂ ਉਹ ਜਿਹੜੀ ਵੀ ਸ਼ਕਤੀ ਦੀ ਜੋਤ ਲਾਣੇ ਆ ਉਹਨੇ ਹਾਜ਼ਰ ਹੋਣਾ ਹੁਣ ਆਪਾਂ ਜੋਤ ਜੋਤ ਲੱਗੀ ਹੋਈ ਹੈ ਤੇ ਉਹ ਸ਼ਕਤੀ ਹਾਜ਼ਰ ਹੋਈ ਹੈ ਕੋਈ ਸ਼ਰਾਬ ਪੀ ਕੇ ਅੰਦਰ ਆ ਗਿਆ ਫਿਰ ਉਹ ਕਰੋਪੀ ਹੁੰਦੀ ਹੈ ਬੰਦੇ ਨੂੰ ਪਤਾ ਲੱਗਦਾ ਕੋਈ ਨਹੀਂ ਹੁਣ ਘਰ ਦੇ ਵਿੱਚ ਾਂਡੇ ਪਏ ਨੇ ਫ੍ਰੀਜਾਂ ਦੇ ਵਿੱਚ ਮੀਟ ਵੀ ਬਣਾਈ ਜਾਂਦੇ ਰਾਬਾ ਵੀ ਪੀ ਜਾਂਦੇ ਕਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਕਿ ਫਿਰ ਕਹੋ ਪੀ ਰਹੇ ਵੀ ਪਤਾ ਬੰਦਿਆਂ ਨੂੰ ਲੱਗਦਾ ਕੋਈ ਵੀ ਬਣ ਬਣਦਾ ਕੀ ਤੇ ਕੀ ਯੁਗਤੀ ਨੂੰ ਦੱਸਣ ਵਾਸਤੇ ਮਹਾਂਪੁਰਖ ਨੇ ਕਿਉਂ ਹੁੰਡੀ ਹੁੰਦੀ ਹੈ ਮਹਾਰਾਜ ਨੇ ਗੁਰਬਾਣੀ 'ਚ ਲਿਖਿਆ ਵੀ ਤਾਲਾ ਲਾਤਾ ਉਨਜੀ ਸੰਤਾਂ ਦੇ ਹੱਥ ਵਿੱਚ ਸੰਤਾਂ ਨੂੰ ਆਪ ਕੋ ਪੂਜੀ ਸੰਤ ਵੀ ਤੋਤਰਿਆ ਮਨ ਦਾ ਤੋਖਾ ਮਨ ਦਾ ਤੋਖਾ ਤਾਂ ਇਹ ਜੇ ਸੰਤਾਂ ਦੇ ਬੰਦਾ ਸੰਗਤ ਕਰੇਗਾ ਜੋਤ ਤਾਂ ਬਹੁਤ ਵੱਡਾ ਸਾਹ ਜਿਹੜੇ ਘਰ ਦੇ ਵਿੱਚ ਰਹਿਤ ਨਹੀਂ ਹੈ ਜਾਂ ਕੋਈ ਨੌਨ ਵਿੱਚ ਉਹਦਾ ਜੋਤ ਲਾਣੀ ਵੀ ਨਹੀਂ ਚਾਹੀਦੀ ਹਾਂ ਉਹਦਾ ਫਿਰ ਉਲਟਾ ਕੁਰੂਪੀ ਹੋ ਜਾਂਦੀ ਹੈ ਜੇ ਜੋਤ ਜਗਦੀ ਹੈ ਫਿਰ ਬੰਦਾ ਉਸ ਪਾਸੇ ਜੁੜੇ ਭਾਈ ਨਸ ਬੰਦਗੀ ਸਿਮਤ ਨ ਕਰੋ ਫਿਰ ਮਹਾਰਾਜ ਬੜਾ ਕੁ ਘੰਟੇ ਵਿੱਚ ਪਿੱਛੇ ਉਹ ਜਿਹੜਾ ਜੀਵ ਦਾ ਸਵਾਦ ਫਿਰ ਤਿਆਗ ਦੇਣਾ ਚਾਹੀਦਾ ਹਾਂ ਹਾਂ